Tiwana Radio ਦੇ ਸਤਿਕਾਰਯੋਗ ਸਰੋਤੇ, ਲਓ ਇੱਕ ਤੁਹਾਡੇ ਨਾਲ ਸ਼ਹੀਦੀ ਸਾਕਾ ਪੇਸ਼ ਕਰਦੇ ਹਾਂ ਕੁਠਾਲੇ ਦਾ, ਜਦੋਂ ਨਵਾਬੀ ਫੌਜਾਂ ਨੇ ਆਮ ਲੋਕਾਂ 'ਤੇ ਜ਼ੁਲਮ ਢਾਇਆ ਸੀ। ਇਸ ਦੇ ਲੇਖਕ ਨੇ ਪਰਮਜੀਤ ਸਿੰਘ, ਪਿੰਡ ਕੁਠਾਲਾ, ਤਹਿਸੀਲ ਮਲੇਰਕੋਟਲਾ, ਸੰਗਰੂਰ ਦੇ ਵਿੱਚ ਪੈਂਦਾ ਹੈ। ਬਰਤਾਨਵੀ ਹੁਕਮਰਾਨ ਅਤੇ ਹਿੰਦੁਸਤਾਨ ਅੰਦਰ ਆਪਣਾ ਰਾਜ ਭਾਗ ਨੂੰ ਚਿਰ ਸਥਾਈ ਰੱਖਣ ਦੇ ਮਨਸੂਬਿਆਂ ਦੀ ਪੂਰਤੀ ਲਈ ਦੇਸੀ ਸਹਾਰੇ ਵਜੋਂ ਇੱਥੋਂ ਦੇ ਜਿਹੜੇ ਸਥਾਨਕ ਰਾਜੇ ਮਹਾਰਾਜੇ ਸੀ, ਨਵਾਬ, ਜਗੀਰਦਾਰ, ਜੈਲਦਾਰ ਸੀ, ਉਹਨਾਂ ਦਾ ਗੱਠਜੋੜ ਬਣਿਆ ਹੋਇਆ ਸੀ। ਖਾਸ ਕਰਕੇ ਜਿਸ ਤਰ੍ਹਾਂ ਉਹ ਲੋਕ ਤੱਥ ਵੀ ਆਉਂਦਾ ਨਾ ਕਿ ਮੱਤ ਗਈ ਰਾਜਿਆਂ ਦੀ ਮਾਰੀ ਰਾਜ ਲੈ ਕੇ ਮਾਲਵੇ ਦਾ। ਮਾਲਵੇ ਦੀਆਂ ਜਿਹੜੀਆਂ ਸਟੇਟਸ ਸਨ, ਉਹਨਾਂ ਸਟੇਟਸ ਦੇ ਵਿੱਚ ਖਾਸ ਕਰਕੇ ਦੋਹਰਾ ਪ੍ਰਬੰਧ ਸੀ। ਇਸੇ ਕਰਕੇ ਤੁਸੀਂ ਵੇਖੋ ਕਿ ਮਾਲਵੇ ਦੇ ਵਿੱਚ ਜ਼ਿਆਦਾ ਲੋਕ ਨਾਇਕ ਜਾਂ ਡਾਕੂ ਮਾਲਵੇ 'ਚ ਹੋਏ ਨੇ। ਇੱਕ ਤਾਂ ਅੰਗਰੇਜ਼ਾਂ ਦਾ ਰਾਜ ਅਤੇ ਦੂਸਰਾ ਨਵਾਬਾਂ ਦਾ ਜਾਂ ਜਗੀਰਦਾਰਾਂ ਦਾ ਰਾਜ। ਤਾਂ ਹੀ ਫਿਰ ਜਿਉਣੇ ਮੌੜ ਵਰਗੇ ਲੋਕ ਇੱਥੇ ਲੋਕ ਆਗੂਆਂ ਵਜੋਂ ਪੈਦਾ ਹੋਏ ਨੇ। ਹਾਲਾਂਕਿ ਤੁਸੀਂ ਵੇਖੋ ਕਿ ਬੇਸ਼ੱਕ ਸਾਕਾ ਸਰਹੰਦ ਦੇ ਨਵਾਬ ਦਾ, ਸਾਕਾ ਸਰਹੰਦ ਦੇ ਦੌਰਾਨ ਜਿਹੜਾ ਨਵਾਬ ਮਲੇਰਕੋਟਲਾ ਨੇ ਹਾਅ ਦਾ ਨਾਅਰਾ ਮਾਰਿਆ ਸੀ, ਪਰ ਉਸ 'ਤੇ ਜਿਹੜੇ ਨਵਾਬ ਦੇ ਜਾਨਸ਼ੀਨ ਸੀ, ਜਿਹੜੇ ਬੜੇ ਸਤਿਕਾਰਤ ਵੀ ਰਹੇ ਨੇ ਸਿੱਖਾਂ ਦੇ ਵਿੱਚ, ਉਹਨਾਂ ਨੇ ਵੀ ਅੰਗਰੇਜ਼ਾਂ ਦੇ ਪ੍ਰਭਾਵ ਦੇ ਵਿੱਚ ਆ ਕੇ ਕਿਸ ਤਰ੍ਹਾਂ ਆਮ ਲੋਕਾਂ 'ਤੇ ਜ਼ੁਲਮ ਕੀਤੇ ਸਨ। ਰਿਆਸਤ ਮਲੇਰਕੋਟਲਾ ਦਾ ਇਹ ਵਾਕਿਆ ਹੈ। ਮਲੇਰਕੋਟਲਾ ਤਹਿਸੀਲ ਅਤੇ ਮਲੇਰਕੋਟਲਾ ਰਿਆਸਤ 'ਚ ਹੀ ਆਉਂਦਾ ਪਿੰਡ ਕੁਠਾਲਾ। ਸੋ ਇਹਨਾਂ ਰਾਜਿਆਂ ਅਤੇ ਨਵਾਬਾਂ ਨੇ ਆਪਣੇ ਖੇਤਰ ਅੰਦਰ ਉੱਠਦੀਆਂ ਇਸ ਤਰ੍ਹਾਂ ਦੀਆਂ ਜਨਤਕ ਬਗਾਵਤਾਂ ਨੂੰ ਅੰਗਰੇਜ਼ ਮਾਲਕਾਂ ਦੇ ਆਸ਼ੀਰਵਾਦ ਨਾਲ ਬੜੀ ਬੇਰਹਿਮੀ ਦੇ ਨਾਲ ਕੁਚਲਿਆ ਸੀ। ਇਹਨਾਂ ਰਿਆਸਤਾਂ ਦੇ ਵਿੱਚੋਂ ਮਲੇਰਕੋਟਲਾ ਦੇ ਨਵਾਬਾਂ ਦੇ ਜ਼ੁਲਮ ਦੀਆਂ ਕਹਾਣੀਆਂ ਭਾਵੇਂ ਆਜ਼ਾਦੀ ਸੰਗਰਾਮ ਦੇ ਇਤਿਹਾਸ ਦਾ ਉਘੜਵਾਂ ਹਿੱਸਾ ਨਹੀਂ ਬਣ ਸਕੀਆਂ, ਪਰ ਮਲੇਰਕੋਟਲਾ ਰਿਆਸਤ ਦੇ ਪਿੰਡ ਕੁਠਾਲਾ ਦੀਆਂ ਕੰਧਾਂ ਤੇ ਦਰਵਾਜ਼ਿਆਂ 'ਤੇ ਲੱਗੀਆਂ ਗੋਲੀਆਂ ਦੇ ਨਿਸ਼ਾਨ ਅੱਜ ਵੀ ਨਵਾਬੀ ਜ਼ੁਲਮ ਦੀ ਦਰਦਨਾਕ ਦਾਸਤਾਂ ਬਿਆਨ ਕਰਦੇ ਨੇ। ਇਸ ਪਿੰਡ ਦੇ ਵਿੱਚ ਇਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਸ਼ਹੀਦੀ ਦਰਵਾਜ਼ਾ ਵੀ ਬਣਿਆ ਹੋਇਆ ਕੁਠਾਲਾ ਦੇ ਵਿੱਚ, ਜਿੱਥੇ ਦਰਜਨਾਂ ਲੋਕਾਂ ਦਾ ਕਤਲ ਉਸ ਵਕਤ ਨਵਾਬਾਂ ਦੀ ਫੌਜ ਨੇ ਕੀਤਾ ਸੀ। ਵਾਕਿਆਤ ਲੂੰ ਕੰਡੇ ਖੜ੍ਹਨ ਵਾਲਾ, ਸੁਣਨ ਵਾਲਾ। ਪਰਮਜੀਤ ਸਿੰਘ ਕੁਠਾਲਾ ਲਿਖਦੇ ਨੇ ਕਿ ਜਦੋਂ ਬਜਬਜ ਘਾਟ ਕਲਕੱਤਾ, ਜੈਤੋ, ਗੰਗਸਰ, ਨਨਕਾਣਾ ਸਾਹਿਬ, ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਲੋਕਾਂ ਨੂੰ ਭੈਭੀਤ ਕਰ ਰਹੇ ਸਨ, ਤਾਂ ਉਦੋਂ ਸੇਵਾ ਸਿੰਘ ਠੀਕਰੀ ਵਾਲਾ ਨੇ ਰਿਆਸਤੀ ਕਿਸਾਨਾਂ ਦੇ ਘੋਲਾਂ ਨੂੰ ਨਵੀਂ ਸੇਧ ਦਿੱਤੀ ਸੀ। ਇਸ ਸੰਬੰਧੀ ਰਿਆਸਤ ਮਲੇਰਕੋਟਲਾ ਦੇ ਅੰਦਰ ਨਵਾਬ ਦੀ ਨਵਾਬ ਹੀ ਰਿਆਸਤ ਦੀ ਕੁੱਲ ਜ਼ਮੀਨ ਦਾ ਮਾਲਕ ਸੀ। ਉਹ ਹਲਵਾ ਕਿਸਾਨਾਂ ਨੂੰ ਅਦਨਾ ਮਾਲਕ ਕਿਹਾ ਜਾਂਦਾ ਸੀਗਾ। ਅਤੇ ਮਲੇਰਕੋਟਲਾ ਦੇ ਨਵਾਬ ਸਰ ਮੁਹੰਮਦ ਅਲੀ ਖਾਨ, ਜਿਸ ਨੂੰ ਸਰ ਦੀ ਉਪਾਧੀ ਸੀ, ਅਤੇ ਸਰ ਮੁਹੰਮ ਅਹਿਮਦ ਅਲੀ ਖਾਨ ਆਪਣੇ ਅੰਗਰੇਜ਼ ਮਾਲਕਾਂ ਨੂੰ ਖੁਸ਼ ਕਰਨ ਲਈ ਰਿਆਸਤ ਦੇ ਜਿਹੜੇ ਕਿਰਤੀ ਕਾਮੇ ਸੀ, ਉਹਨਾਂ ਦੇ ਸਿਰ 'ਤੇ ਵਾਧੂ ਟੈਕਸ ਲਾਈ ਜਾਂਦਾ ਸੀ। ਰਿਆਸਤ ਮਲੇਰਕੋਟਲਾ ਦੇ ਅੰਦਰ ਜ਼ਮੀਨੀ ਮਾਲੀਆ ਆਬਿਆਨਾ ਨਾਲ ਲੱਗਦੇ ਅੰਗਰੇਜ਼ੀ ਰਾਜ ਦੇ ਮੁਕਾਬਲੇ ਚਾਰ ਗੁਣਾ ਤੋਂ ਅੱਠ ਗੁਣਾ ਤੱਕ ਵੱਧ ਉਗਰਾਇਆ ਜਾਂਦਾ ਸੀ।
ਯਾਨੀ ਅੰਗਰੇਜ਼ੀ ਰਾਜ ਦੇ ਵਿੱਚ ਇਹ ਘੱਟ ਸੀ, ਪਰ ਮਲੇਰਕੋਟਲਾ ਰਿਆਸਤ ਵਿੱਚ ਇਹ ਚਾਰ ਗੁਣਾ ਤੇ ਅੱਠ ਗੁਣਾ ਸੀਗਾ ਜ਼ਮੀਨ ਦਾ ਮਾਲੀਆ ਤੇ ਆਬਿਆਨਾ ਜਾਣੀ ਕਿ ਪਾਣੀ ਦਾ ਟੈਕਸ। ਬੇਸ਼ੱਕ ਸਿੱਖ ਇਤਿਹਾਸਕਾਰ ਸਰਹੰਦ ਸਾਕੇ ਦੇ ਵਿੱਚ ਨਵਾਬ ਮਲੇਰਕੋਟਲਾ ਵੱਲੋਂ ਮਾਰੇ ਹਾਅ ਦੇ ਨਾਅਰੇ ਦੇ ਅਹਿਸਾਨ ਵਜੋਂ ਨਵਾਬ ਦੇ ਗੱਦੀ ਨਸ਼ੀਨ ਨਵਾਬਾਂ ਦੇ ਜ਼ੁਲਮ ਤੋਂ ਅੱਖਾਂ ਮੀਟਦੇ ਰਹੇ, ਪਰ ਮਲੇਰਕੋਟਲਾ ਰਿਆਸਤ ਦੇ ਲੋਕ ਅਜੇ ਵੀ ਨਵਾਬੀ ਜ਼ੁਲਮਾਂ ਨੂੰ ਯਾਦ ਕਰਕੇ ਕੰਬ ਉੱਠਦੇ ਨੇ। ਨਵਾਬੀ ਕਾਨੂੰਨ ਦੇ ਮੁਤਾਬਕ ਹਰ ਤਰ੍ਹਾਂ ਦੀ ਜਾਇਦਾਦ ਵੇਚਣ ਤੋਂ ਪਹਿਲਾਂ ਨਵਾਬ ਮਲੇਰਕੋਟਲਾ ਦੀ ਮਨਜ਼ੂਰੀ ਲੋਕਾਂ ਨੂੰ ਲੈਣੀ ਪੈਂਦੀ ਸੀ ਤੇ ਵੇਚੀ ਗਈ ਜਾਇਦਾਦ ਦੀ ਵੱਟਤ ਦੇ ਵਿੱਚੋਂ ਅੱਧਾ ਹਿੱਸਾ ਨਵਾਬ ਮਲੇਰਕੋਟਲਾ ਦੇ ਖਜ਼ਾਨੇ 'ਚ ਜਮ੍ਹਾਂ ਕਰਾਉਣਾ ਪੈਂਦਾ ਸੀ। ਯਾਨੀ ਉਸ ਵਕਤ ਜਦੋਂ ਕਿਸੇ ਨੇ ਆਪਣੀ ਜ਼ਮੀਨ ਜਾਇਦਾਦ ਵੇਚਣੀ ਹੁੰਦੀ ਸੀ ਤਾਂ ਉਸ ਦਾ ਅੱਧਾ ਹਿੱਸਾ ਨਵਾਬ ਮਲੇਰਕੋਟਲਾ ਨੂੰ ਦੇਣਾ ਪੈਂਦਾ ਸੀ। ਤੇ ਨਵਾਬ ਦੇ ਜਿਹੜੇ ਅਹਿਲਕਾਰ ਸਨ, ਕਿਉਂਕਿ ਮੁਸਲਮ ਰਿਆਸਤ ਸੀ, ਕਿਤੇ ਨਾ ਕਿਤੇ ਭਾਵੇਂ ਸਾਕਾ ਸਰਹੰਦ ਵਾਪਰਨ ਕਰਕੇ ਇਹਨਾਂ ਦਾ ਸਤਿਕਾਰ ਵੀ ਸੀ, ਪਰ ਅੰਦਰੋਂ ਅੰਦਰੀ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਰੰਜ ਵੀ ਸੀ ਸਿੱਖਾਂ ਪ੍ਰਤੀ ਜਾਂ ਆਮ ਲੋਕਾਂ ਪ੍ਰਤੀ। ਸੋ ਨਵਾਬ ਦੇ ਅਹਿਲਕਾਰ ਦਿਨ ਦਿਹਾੜੇ ਮੁਟਿਆਰ ਕੁੜੀਆਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਸਨ। ਆਪਣੇ ਅੰਗਰੇਜ਼ ਮਾਲਕਾਂ ਤੋਂ ਸ਼ਾਬਾਸ਼ ਲੈਣ ਲਈ ਧੱਕੇ ਨਾਲ ਫੌਜ ਵਿੱਚ ਭਰਤੀ ਕੀਤੇ ਪੇਂਡੂ ਨੌਜਵਾਨਾਂ ਦੇ ਜੰਗ ਦੇ ਵਿੱਚ ਮਾਰੇ ਜਾਣ ਪਿੱਛੋਂ ਉਹਨਾਂ ਦੀਆਂ ਜਾਇਦਾਦਾਂ ਲਵਾਰਸ ਕਰਾ ਕੇ ਨਿਲਾਮ ਵੀ ਕੀਤੀਆਂ ਜਾਂਦੀਆਂ ਸਨ। ਨਵਾਬ ਮਲੇਰਕੋਟਲਾ ਦੀਆਂ ਨਿੱਤ ਰੋਜ਼ ਦੀਆਂ ਧੱਕੇਸ਼ਾਹੀਆਂ ਨੇ ਕਿਸਾਨਾਂ ਨੂੰ ਲਾਮਬੰਦ ਹੋਣ ਲਈ ਮਜਬੂਰ ਕੀਤਾ। ਆਖਰ ਦਸ ਜਨਵਰੀ ਉੱਨੀ ਸੌ ਛੱਬੀ ਨੂੰ ਮਲੇਰਕੋਟਲਾ ਰਿਆਸਤ ਦੇ ਕਿਸਾਨਾਂ ਨੇ ਪਿੰਡ ਕੁਠਾਲਾ ਵਿਖੇ ਮੀਟਿੰਗ ਦੇ ਦੌਰਾਨ ਜ਼ਿਮੀਂਦਾਰਾ ਕਮੇਟੀ ਨਾਂ ਦੀ ਇੱਕ ਜਥੇਬੰਦੀ ਬਣਾਈ ਤੇ ਜਥੇਦਾਰ ਰਤਨ ਸਿੰਘ ਚੀਮਾ ਨੂੰ ਇਸ ਦਾ ਕਨਵੀਨਰ ਥਾਪਿਆ ਗਿਆ। ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦੀਆਂ ਹਦਾਇਤਾਂ ਤੇ ਇਸ ਜ਼ਿਮੀਂਦਾਰਾ ਕਿਸਾਨ ਕਮੇਟੀ ਵੱਲੋਂ ਕਿਸਾਨਾਂ ਦੀ ਇਸ ਬੇਮਿਸਾਲ ਲਾ ਲਾਮਬੰਦੀ ਨੇ ਨਵਾਬਾਂ ਦੀ ਨੀਂਦ ਹਰਾਮ ਕਰ ਦਿੱਤੀ। ਜ਼ਿਮੀਂਦਾਰਾ ਕਮੇਟੀ ਨੇ ਬਾਗੀਆਨਾ ਰਵੱਈਆਂ ਜ਼ਿਮੀਂਦਾਰਾ ਕਮੇਟੀ ਦੇ ਬਾਗੀਆਨਾ ਰਵੱਈਏ ਨੂੰ ਵੇਖਦਿਆਂ ਹੋਇਆਂ ਨਵਾਬ ਨੇ ਇੱਕ ਆਦੇਸ਼ ਜਾਰੀ ਕਰਕੇ ਕਿਸਾਨਾਂ ਨੂੰ ਮਾਮੂਲੀ ਜ਼ਮੀਨੀ ਹੱਕ ਦੇਣ ਦਾ ਐਲਾਨ ਕੀਤਾ, ਪਰ ਜ਼ਿਮੀਂਦਾਰਾ ਕਮੇਟੀ ਦੇ ਆਗੂਆਂ ਨੇ ਨਵਾਬੀ ਹੁਕਮ ਨੂੰ ਕਿਸਾਨਾਂ ਨਾਲ ਧੋਖਾ ਤੇ ਝੂਠ ਦਾ ਪੁਲੰਦਾ ਦੱਸਦਿਆਂ ਇਸ ਨੂੰ ਪੂਰੀ ਤਰ੍ਹਾਂ ਰੱਦ ਕਰਕੇ ਨਵਾਬਸ਼ਾਹੀ ਖਿਲਾਫ ਲੰਮੇ ਘੋਲ ਦਾ ਐਲਾਨ ਕਰ ਦਿੱਤਾ। ਜਦੋਂ ਇਹਨਾਂ ਕਿਸਾਨਾਂ ਦੀ ਬਗਾਵਤ ਨੂੰ ਠੱਲ੍ਹਣ ਲਈ ਨਵਾਬ ਨੇ ਪਿੰਡ ਦੇ ਵਿੱਚ ਆਪਣੇ ਕੁਝ ਟੋਡੀ ਇਕੱਠੇ ਕਰਕੇ ਨੈਸ਼ਨਲ ਜ਼ਿਮੀਂਦਾਰਾ ਕਮੇਟੀ ਦੇ ਨਾਂ ਹੇਠ ਇੱਕ ਗੁੰਡਾ ਗਰੋਹ ਬਣਾ ਲਿਆ। ਯਾਨੀ ਜ਼ਿਮੀਂਦਾਰਾ ਕਮੇਟੀ ਦੇ ਪੈਰਲਲ ਇੱਕ ਨੈਸ਼ਨਲ ਜ਼ਿਮੀਂਦਾਰਾ ਕਮੇਟੀ ਆਪਣੇ ਟੋਡੀਆਂ ਤੋਂ ਬਣਾ ਲਈ, ਮਤਲਬ ਆਪਣੇ ਜਿਹੜੇ ਮਾਤਹਿਤ ਕਿਸਾਨ ਸਨ, ਜ਼ਿਮੀਂਦਾਰ ਸਨ, ਉਹਨਾਂ ਦੀ, ਯਾਨੀ ਕਿ ਇੱਕ ਪਾਸੇ ਆਮ ਲੋਕਾਂ ਦੀ ਜ਼ਿਮੀਂਦਾਰਾ ਕਮੇਟੀ ਅਤੇ ਨਵਾਬ ਮਲੇਰਕੋਟਲਾ ਦੀ ਨੈਸ਼ਨਲ ਜ਼ਿਮੀਂਦਾਰਾ ਕਮੇਟੀ, ਜਿਵੇਂ ਆਰ ਐਸ ਐਸ ਦਾ ਵੀ ਕਿਸਾਨ ਵਿੰਗ ਬਣਿਆ ਹੋਇਆ, ਬੀ ਜੇ ਪੀ ਦਾ ਵੀ ਬਣਿਆ ਹੋਇਆ, ਇਸ ਤਰ੍ਹਾਂ ਸੋ ਸੱਤਾਧਾਰੀਆਂ ਦਾ ਬਣ ਜਾਂਦਾ ਜਿਵੇਂ। ਇਸੇ ਗਰੋਹ ਦੇ ਮੈਂਬਰਾਂ ਨੇ ਹਰ ਤਰ੍ਹਾਂ ਦੇ ਧੱਕੇ ਤੇ ਲੁੱਟ ਖੋਹ ਕਰਨ ਦੀ ਪੂਰੀ ਤਰ੍ਹਾਂ ਖੁੱਲ੍ਹ ਇਹਨਾਂ ਨੂੰ ਦਿੱਤੀ ਗਈ। ਇਹ ਥਾਂ ਥਾਂ ਜ਼ਿਮੀਂਦਾਰ ਕਮੇਟੀ ਦੇ ਜੁਝਾਰੂਆਂ ਤੇ ਨੈਸ਼ਨਲ ਕਮੇਟੀ ਦੇ ਗੁੰਡਿਆਂ ਵਿਚਕਾਰ ਸਿੱਧੇ ਟਕਰਾਅ ਆਪਸ 'ਚ ਹੋਣ ਲੱਗੇ ਤੇ ਲੋਕਾਂ ਨੇ ਨੈਸ਼ਨਲ ਕਮੇਟੀ ਵਾਲਿਆਂ ਦਾ ਸਮਾਜਿਕ ਬਾਈਕਾਟ ਕਰ ਦਿੱਤਾ, ਕਿਉਂਕਿ ਨੈਸ਼ਨਲ ਕਮੇਟੀ ਨਵਾਬ ਦੀ ਸੀਗੀ। ਨਵਾਬੀ ਜ਼ੁਲਮ ਤੋਂ ਸਤਾਏ ਕਿਸਾਨਾਂ ਵੱਲੋਂ ਦਸ ਮਈ ਉੱਨੀ ਸੌ ਸਤਾਈ ਨੂੰ ਹਿੰਦ ਦੇ ਵਾਇਸਰਾਏ ਨੂੰ ਇੱਕ ਸ਼ਿਕਾਇਤ ਭੇਜੀ ਗਈ, ਜਿਸ ਦੀ ਸੁਣਵਾਈ ਲਈ ਕਰਨਲ ਐਚ ਬੀ ਸੈਂਟ ਜਾਨ ਨੇ ਜ਼ਿਮੀਂਦਾਰਾ ਕਮੇਟੀ ਨੂੰ ਪੂਰੇ ਸਬੂਤਾਂ ਤੇ ਗਵਾਹਾਂ ਸਮੇਤ ਇਕੱਤੀ ਜੁਲਾਈ ਉੱਨੀ ਸੌ ਸਤਾਈ ਨੂੰ ਸ਼ਿਮਲੇ ਵਾਇਸਰਾਏ ਹਿੰਦ ਨਾਲ ਮੁਲਾਕਾਤ ਕਰਨ ਦਾ ਸੱਦਾ ਦਿੱਤਾ। ਤੇ ਵਾਇਸਰਾਏ ਹਿੰਦ ਨੂੰ ਦੇਣ ਲਈ ਇਹ ਮਤਲਬ ਮੈਮੋਰੰਡਮ ਜਾਂ ਜੋ ਵੀ ਪੱਖ ਦੇਣ ਵਾਸਤੇ ਗਿਆਨੀ ਕੇਹਰ ਸਿੰਘ ਚੱਕ ਪਿੰਡ ਦੇ ਸਨ। ਪੰਡਤ ਬਚਨ ਸਿੰਘ ਘਨੌਰ ਵੱਲੋਂ ਤਿਆਰ ਕੀਤੇ ਮੈਮੋਰੰਡਮ 'ਤੇ ਚਰਚਾ ਕਰਨ ਲਈ ਜ਼ਿਮੀਂਦਾਰਾ ਕਮੇਟੀ ਵੱਲੋਂ ਸਤਾਰਾਂ ਜੁਲਾਈ ਉੱਨੀ ਸੌ ਸਤਾਈ ਨੂੰ ਇੱਕ ਮੀਟਿੰਗ ਪਿੰਡ ਕੁਠਾਲਾ ਦੇ ਵਿੱਚ ਸੱਦੀ ਗਈ। ਇਹ ਮਲੇਰਕੋਟਲਾ ਦਾ ਪਿੰਡ ਹੈ ਕੁਠਾਲਾ, ਯਾਨੀ ਜਿਹੜਾ ਮੈਮੋਰੰਡਮ ਦੇਣ ਜਾਣਾ ਸੀਗਾ ਅਤੇ ਉਸ ਨੂੰ ਤਿਆਰ ਕਰਨ ਦੇ ਲਈ ਇੱਕ ਇੱਥੇ ਮੀਟਿੰਗ ਬੁਲਾ ਲਈ ਗਈ। ਇਸ ਮੀਟਿੰਗ ਦੀ ਸੂਹ ਜਦੋਂ ਨਵਾਬ ਮਲੇਰਕੋਟਲਾ ਨੂੰ ਮਿਲੀ ਤਾਂ ਉਸ ਨੇ ਫਿਰ ਅੰਗਰੇਜ਼ ਮਾਲਕਾਂ ਦੇ ਅੱਗੇ ਬਦਨਾਮੀ ਦੇ ਡਰੋਂ ਨਵਾਬ ਨੇ ਕਿਸਾਨਾਂ ਨੂੰ ਸ਼ਿਮਲੇ ਜਾਣ ਤੋਂ ਰੋਕਣ ਲਈ ਸਾਰੇ ਅਧਿਕਾਰ ਆਪਣੇ ਅਹਿਲਕਾਰ ਚੌਧਰੀ ਸੁਲਤਾਨ ਮੁਹੰਮਦ ਨੂੰ ਦੇ ਦਿੱਤੇ, ਕਿਉਂਕਿ ਇਹ ਜਿਹੜਾ ਨਵਾਬ ਸੁਲਤਾਨ ਮੁਹੰਮਦ ਥਾਪਿਆ ਗਿਆ ਕਿ ਕਿਸੇ ਵੀ ਹਾਲ ਇਹ ਨਵਾਬ ਦੀ ਸ਼ਿਕਾਇਤ ਲੈ ਕੇ ਸ਼ਿਮਲਾ ਨਹੀਂ ਜਾਣੇ ਚਾਹੀਦੇ, ਇਹਨਾਂ ਨੂੰ ਜਿਵੇਂ ਮਰਜ਼ੀ ਬਣਾਓ। ਸੋ ਇਸ ਦੌਰਾਨ ਇਸ ਸਿਲਸਿਲੇ ਵਿੱਚ ਦੂਸਰੇ ਪਾਸੇ ਇਹ ਅਹਿਲਕਾਰ ਚੌਧਰੀ ਸੁਲਤਾਨ ਮੁਹੰਮਦ ਨੂੰ ਇਹ ਸੌਂਪ ਦਿੱਤੇ ਅਤੇ ਆਪ ਨਵਾਬ ਮਲੇਰਕੋਟਲਾ ਵਾਇਸਰਾਏ ਹਿੰਦ ਦੇ ਚਰਨੀਂ ਜਾ ਕੇ ਬੈਠ ਗਿਆ। ਨਵਾਬੀ ਪੁਲਿਸ ਨੇ ਰਾਤੋਂ ਰਾਤ ਛਾਪੇ ਮਾਰ ਕੇ ਚੋਟੀ ਦੇ ਕਿਸਾਨ ਆਗੂ ਪੰਡਤ ਬਚਨ ਸਿੰਘ ਘਨੌਰ, ਸੇਵਾ ਸਿੰਘ ਬਾਪਲਾ, ਪੰਡਤ ਬਿਜਲਾ ਸਿੰਘ ਦਰਦੀ, ਜਥੇਦਾਰ ਦਇਆ ਸਿੰਘ ਪਿੰਡ ਕੁਠਾਲੇ ਤੋਂ, ਸਾ ਗੰਡਾ ਸਿੰਘ ਪਿੰਡ ਕੁੱਪ, ਗਿਆਨੀ ਕੇਹਰ ਸਿੰਘ ਪਿੰਡ ਚੱਕ ਅਤੇ ਜਥੇਦਾਰ ਤਰਲੋਕ ਸਿੰਘ ਪਿੰਡ ਕੁਠਾਲਾ ਆਦਿ ਨੂੰ ਗ੍ਰਿਫਤਾਰ ਕਰਕੇ ਰਹਿਮਤਗੜ੍ਹ ਦੇ ਕਿਲ੍ਹੇ ਦੇ ਵਿੱਚ ਨਜ਼ਰਬੰਦ ਕਰ ਦਿੱਤਾ। ਅਤੇ ਇਸ ਦੌਰਾਨ ਭਾਈ ਜੀਵਾ ਸਿੰਘ ਕੈਲੋਂ ਅਤੇ ਹੌਲਦਾਰ ਕ੍ਰਿਸ਼ਨ ਸਿੰਘ ਕੁਠਾਲਾ ਨੂੰ ਜ਼ਿਮੀਂਦਾਰ ਕਮੇਟੀ ਦੇ ਮਲੇਰਕੋਟਲਾ ਦਫ਼ਤਰ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਅਤੇ ਦਫ਼ਤਰ ਦਾ ਸਾਰਾ ਰਿਕਾਰਡ ਫੂਕ ਦਿੱਤਾ। ਬਾਅਦ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਸਾਰੇ ਕਿਸਾਨ ਆਗੂਆਂ ਨੂੰ ਵੀਹ ਵੀਹ ਸਾਲ ਦੀ ਸਖਤ ਕੈਦ ਦੀ ਸਜ਼ਾ ਅਤੇ ਇੱਕ ਇੱਕ ਹਜ਼ਾਰ ਰੁਪਏ ਜੁਰਮਾਨਾ ਕਰ ਦਿੱਤਾ। ਜਨਰਲ ਮਿਹਰ ਮੁਹੰਮਦ, ਕਰਨਲ ਹਯਾਤ ਮੁਹੰਮਦ, ਸੂਬੇਦਾਰ ਅਕਰਮ ਖਾਨ ਅਤੇ ਅਸਿਸਟੈਂਟ ਸਰਜਨ ਡਾਕਟਰ ਪੁਰਸ਼ੋਤਮ ਦਾਸ ਦੀ ਕਮਾਂਡ ਹੇਠ ਭਾਰੀ ਫੌਜੀ ਲਸ਼ਕਰ ਨੇ ਸਤਾਰਾਂ ਜੁਲਾਈ ਉੱਨੀ ਸੌ ਸਤਾਈ ਨੂੰ ਦੁਪਹਿਰੇ ਇੱਕ ਵਜੇ ਪਿੰਡ ਕੁਠਾਲਾ ਨੂੰ ਘੇਰਾ ਪਾ ਲਿਆ, ਜਿੱਥੇ ਇਹ ਮੀਟਿੰਗ ਲਈ ਇਕੱਠੇ ਹੋਏ ਸਨ। ਬਿਨਾਂ ਕਿਸੇ ਅਗਾਊਂ ਚੇਤਾਵਨੀ ਦੇ ਨਵਾਬ ਮਲੇਰਕੋਟਲਾ ਦੀਆਂ ਫੌਜਾਂ ਨੇ ਭੂਦਨ ਵਾਲੇ ਦਰਵਾਜ਼ੇ ਦੇ ਕੋਲ ਫਾਇਰਿੰਗ ਸ਼ੁਰੂ ਕਰ ਦਿੱਤੀ ਅਤੇ ਸਾਰੇ ਪਿੰਡ ਦੇ ਵਿੱਚ ਭਗਦੜ ਮੱਚ ਗਈ। ਨਿਹੱਥੇ ਲੋਕਾਂ ਦੇ ਉੱਪਰ ਰਾਤ ਦੇ ਅੱਠ ਵਜੇ ਤੱਕ ਰਜਵਾੜਾ ਸ਼ਾਹੀ ਜ਼ੁਲਮ ਹੁੰਦਾ ਰਿਹਾ। ਇਸ ਦੌਰਾਨ ਇਸ ਖੂਨੀ ਕਾਂਡ ਦੇ ਵਿੱਚ ਅਠਾਰਾਂ ਕਿਸਾਨ ਮੌਕੇ 'ਤੇ ਸ਼ਹੀਦ ਕਰ ਦਿੱਤੇ ਗਏ, ਜਿਨ੍ਹਾਂ ਦੀਆਂ ਲਾਸ਼ਾਂ ਟਾਂਗਿਆਂ ਦੇ ਵਿੱਚ ਲੱਦ ਕੇ ਮਲੇਰਕੋਟਲਾ ਕੂਕਿਆਂ ਦੇ ਕੱਲਰ ਦੇ ਵਿੱਚ ਮਿੱਟੀ ਦਾ ਤੇਲ ਪਾ ਕੇ ਫੂਕ ਦਿੱਤੀਆਂ ਗਈਆਂ।
ਤੇ ਜ਼ਿਮੀਂਦਾਰਾ ਕਮੇਟੀ ਦੀ ਪੜਤਾਲੀਆ ਰਿਪੋਰਟ ਦੇ ਮੁਤਾਬਕ ਇੱਕ ਸੌ ਵੀਹ ਕਿਸਾਨ ਗੰਭੀਰ ਰੂਪ ਦੇ ਵਿੱਚ ਫੱਟੜ ਹੋਏ, ਜਿਨ੍ਹਾਂ ਨੂੰ ਪਿੰਡ ਕੁਠਾਲਾ ਦੇ ਵਾਸੀਆਂ ਨੇ ਗੱਡਿਆਂ ਤੇ ਪਾ ਕੇ ਲੁਧਿਆਣੇ ਹਸਪਤਾਲ ਪਹੁੰਚਾਇਆ। ਸੈਂਕੜੇ ਪਸ਼ੂ ਘਰਾਂ ਦੀਆਂ ਚਾਰ ਦੀਵਾਰੀਆਂ ਦੇ ਵਿੱਚ ਕਿੱਲਿਆਂ ਨਾਲ ਬੱਧੇ ਹੀ ਗੋਲੀਆਂ ਨਾਲ ਵਿੰਨ੍ਹ ਦਿੱਤੇ ਗਏ। ਦੂਸਰੇ ਪਾਸੇ ਜਿਹੜੀ ਨੈਸ਼ਨਲ ਜ਼ਿਮੀਂਦਾਰਾ ਕਮੇਟੀ ਦੇ ਮੈਂਬਰ ਸੀ, ਉਹਨਾਂ ਨੂੰ ਨਵਾਬ ਦੀ ਮਦਦ ਬਦਲੇ ਨੰਬਰਦਾਰੀਆਂ ਅਤੇ ਜਗੀਰਦਾਰੀਆਂ ਬਖਸ਼ ਕੇ ਨਵਾਬ ਮਲੇਰਕੋਟਲਾ ਨੇ ਸਨਮਾਨਿਤ ਕੀਤਾ। ਅਤੇ ਇਸ ਘਟਨਾ ਦੇ ਵਿੱਚ ਜਿਹੜੇ ਅਠਾਰਾਂ ਕਿਸਾਨ ਮਾਰੇ ਗਏ ਸੀ, ਉਹਨਾਂ ਦੇ ਪਰਿਵਾਰਾਂ ਦੀਆਂ ਜ਼ਮੀਨਾਂ ਜ਼ਬਤ ਕਰ ਲਈਆਂ ਗਈਆਂ। ਆਜ਼ਾਦੀ ਮਿਲਣ ਪਿੱਛੋਂ ਅਨੇਕਾਂ ਨਵਾਬੀ ਪਿੱਠੂ ਸੱਤਾਧਾਰੀ ਪਾਰਟੀ ਦੇ ਮੈਂਬਰ ਬਣ ਗਏ ਜਾਂ ਆਜ਼ਾਦੀ ਘੁਲਾਟੀਏ ਹੋਣ ਦੇ ਤਾਮਰ ਪੱਤਰ ਪ੍ਰਾਪਤ ਕਰ ਗਏ, ਪਰ ਨਵਾਬੀ ਜ਼ੁਲਮਾਂ ਦਾ ਹਿੱਕ ਡਾਹ ਕੇ ਮੁਕਾਬਲਾ ਕਰਨ ਅਤੇ ਨਵਾਬੀ ਜ਼ੁਲਮਾਂ ਬਾਰੇ ਨਿਡਰਤਾ ਨਾਲ ਲਿਖਣ ਵਾਲੇ ਕ੍ਰਾਂਤੀਕਾਰੀ ਇਤਿਹਾਸਕਾਰ ਗਿਆਨੀ ਕੇਹਰ ਸਿੰਘ ਚੱਕ ਵਰਗੇ ਆਗੂਆਂ ਦੀਆਂ ਨੰਬਰਦਾਰੀਆਂ 'ਤੇ ਅਜੇ ਤੱਕ ਵੀ ਸਰਕਾਰ ਨੇ ਰੋਕ ਲਾ ਰੱਖੀ ਹੈ। ਇਹ ਲਿਖਤਮ ਨੇ ਪਰਮਜੀਤ ਸਿੰਘ ਪਿੰਡ ਕੁਠਾਲਾ ਤੋਂ, ਜਿਨ੍ਹਾਂ ਦਾ ਨੰਬਰ ਹੈ ਤਰਾਨਵੇਂ ਸੌਰੀ ਅਠਾਨਵੇਂ ਇੱਕ ਸੌ ਤਰਵੰਜਾ ਸੰਤਾਲੀ ਨੌ ਸੌ ਚਾਰ, nine eight one five three four seven nine zero four. ਯਾਨੀ ਇਤਿਹਾਸ ਦਾ ਇਹ ਵੀ ਇੱਕ ਪੱਖ ਹੈ ਕਿ ਇੱਕ ਪਿੰਡ ਦੇ ਵਿੱਚ ਸਤਾਰਾਂ ਜੁਲਾਈ ਉੱਨੀ ਸੌ ਸਤਾਈ ਨੂੰ ਜਦੋਂ ਇੱਕ ਵਜੇ ਮਲੇਰਕੋਟਲਾ ਰਿਆਸਤ ਦੀ ਫੌਜ ਨੇ ਘੇਰਾ ਪਾ ਲਿਆ, ਅਠਾਰਾਂ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ, ਇੱਕ ਸੌ ਵੀਹ ਕਿਸਾਨ ਫੱਟੜ ਕੀਤੇ ਅਤੇ ਫਿਰ ਉਹਨਾਂ ਅਠਾਰਾਂ ਕਿਸਾਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਗਈਆਂ। ਇਸ ਤਰ੍ਹਾਂ ਦੇ ਤੁਸੀਂ ਵੇਖੋ ਕਿ ਕਿੰਨੇ ਕਿੰਨੇ ਜ਼ੁਲਮ ਲੋਕਾਂ 'ਤੇ ਹੁੰਦੇ ਆਏ ਨੇ। ਇਸ ਤਰ੍ਹਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਸਾਕੇ ਹੋਏ ਨੇ। ਸਮੇਂ ਦੀਆਂ ਸਰਕਾਰਾਂ ਇਸ ਤਰ੍ਹਾਂ ਦੀ ਅੱਤ ਮਚਾਉਂਦੀਆਂ ਆਈਆਂ ਨੇ। ਸੋ ਇਹ ਸੀ ਸ਼ਹੀਦੀ ਸਾਕਾ ਪਿੰਡ ਕੁਠਾਲਾ ਦਾ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਅਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page 'ਤੇ ਲਾਈਵ ਸੁਣਦੇ ਹੋ। ਸੋ ਇਸ ਲਾਈਵ ਪ੍ਰੋਗਰਾਮ ਦਾ YouTube ਦਾ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। Nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ ਹੈ ਆਪਣਾ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ।